ਸਮਣਾ ਬਲਕਸਮਤੀ ਚੋਣਾਂ ਦੀ ਗਿਣਤੀ ਲਗਾਤਾਰ ਜਾ ਰਹੀ ਹੈ ਸਵੇਰੇ 8 ਵਜੇ ਗਿਣਤੀ ਸ਼ੁਰੂ ਹੋਈ ਤੇ 4 ਬੱਜ ਚੁੱਕੇ ਹਨ ਸ਼ਾਮ ਦੇ ਇਸ ਵਕਤ ਤੱਕ 8 7 ਸੀਟਾਂ ਦਾ ਨਤੀਜਾ ਆਇਆ ਹੈ ਸਾਹਮਣੇ ਜਿਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਤੇ 4 ਆਪ ਪਾਰਟੀ ਦੇ ਉਮੀਦਵਾਰ ਜਿੱਤ ਗਿੱਤੇ ਦੋ ਅਕਾਲੀ ਦਲ ਬਦਲ ਦੇ ਉਮੀਦਵਾਰ ਜਿੱਤੇ ਹਨ ਜਿਹੜੀ ਖੇੜਕੀ ਸੀਟ ਸੀ ਜ਼ੋਨ ਤੋਂ ਆਜ਼ਾਦ ਉਮੀਦਵਾਰ ਜਿੱਤੇ ਹਨ ਅਤੇ ਦੋ ਅਕਾਲੀ ਦਲ ਜਿਹੜੇ ਕੀ ਜਮਾਲਪੁਰ ਜ਼ੋਨ ਅਤੇ ਚੌੜ ਜ਼ੋਨ ਤੋਂ ਅਕਾਲੀ ਦਲ ਬਦਲ ਦੇ ਉਮੀਦਵਾਰ ਨੇ ਜਿੱਤ ਦਰਜ ਕੀਤੀ ਹੈ ਇਸੇ ਤਰ੍ਹਾਂ ਘੋਰਾ ਤੇ ਰਾਮਨਗਰ ਇਲਾਕੇ ਤੋਂ ਆਪ ਪਾਰਟੀ ਦੇ ਉਮੀਦਵਾਰਾਂ ਨੇ ਜਿੱਤ ਦਰਜ ਕੀਤੀ ਹੈ ਜੀ ਮੇਰਾ ਆਮ ਆ हां ਕਿਹੜੀ ਦੋਨ ਤੇ ਖੜੇ ਹੋ ਸੀ ਤੁਸੀਂ ਮੈਂ ਰਾਮਨਗਰ ਬਖਸ਼ੀ ਵਾਲੇ ਤੁਸੀਂ हां ਕਿੰਨੀ ਵੋਟ ਮਿਲਿਆ ਕਿਹੜੀ ਪਾਰਟੀ ਤੋਂ ਮੈਂ ਆਮ ਆਦਮੀ ਪਾਰਟੀ ਤੋਂ ਖੜਾ ਹੋਇਆ ਸੀ ਹਾਂਜੀ ਤੇ 928 ਵੋਟਾਂ ਕੁੱਲ ਮੈਨੂੰ ਪਈਆਂ ਨੇ ਹਮ 183 ਵੋਟਾਂ 'ਚ ਮੈਂ ਜਿੱਤੇ ਜੀ ਕੋਣ ਕੋਣ ਸੀ ਤੁਹਾਡੇ ਮੁਕਾਬਲੇ 'ਚ ਮੇਰੇ ਮੁਕਾਬਲੇ 'ਚ ਜੀ ਕਾਂਗਰਸ 'ਚ ਜੀ ਜਸਕਰਨ ਸਿੰਘ ਤੇ ਅਕਾਲੀ ਦਲ ਤੋਂ ਕਸ਼ਮੀਰ ਸਿੰਘ ਤੇ ਬੀਜਪੀ ਤੋਂ ਹਾਕਮ ਸਿੰਘ ਅੱਛਾ ਨਹੀਂ ਕਰੋਗੇ ਹੁਣ ਕਿੰਨੇ ਕਿੰਨੇ ਮਿਲੇ ਹਨ ਮੋਂ ਡਿਟੇਲ ਉਹਨਾਂ ਨੂੰ ਦੱਸਾਂ ਸਿੰਘ ਨੂੰ 258 ਵੋਟ ਮਿਲੀ ਹੈ ਜੀ ਹਾਂ ਕਸ਼ਮੀਰ ਸਿੰਘ ਨੂੰ ਜੀ 745 ਵੋਟ ਜਿਸ ਕਾਰਨ ਸਿੰਘ ਨੂੰ 258 ਹਾਕਮ ਸਿੰਘ ਨੂੰ 270 ਵੋਟ ਜੀ ਠੀਕ ਹੈ ਤੇ ਕਿਸ ਨੂੰ ਦਿਓਗੇ ਸਿਹਰਾ ਤੁਸੀਂ ਜੇ ਜੀਤਦਾਰ ਜੀ ਜੇਤੂ ਦੀ ਨਾ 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 ਇਹਦੇ ਬਾਰੇ ਕਹੋ ਕਿਸ ਦਾ ਧੰਨਵਾਦ ਕਰੋਗੇ ਸਾਰੇ ਵੋਟਰਾਂ ਦਾ ਧੰਨਵਾਦ ਹੈ ਜੀ ਜਿਨ੍ਹਾਂ ਨੇ ਵੋਟ ਪਾਈ ਆਪਾਂ ਨੂੰ ਸਰਦਾਰ ਚੇਤਨ ਸਿੰਘ ਜੋੜਾ ਮਰਜਰਾ ਦਾ ਧੰਨਵਾਦ ਜੀ ਕਾਰੁਜੀਤ कौर ਪਿੰਡ ਹਰੀਨਗਰ ਖੇਡੀ ਤੋਂ ਵਾਈਪੌਸ ਮੁਖਤਿਆਰ ਸਿੰਘ ਅੱਥ ਬਣ ਕੇ ਬੇਨਤੀ ਕਰਦੀ ਹਾਂ ਆਪ ਸਭ ਨੇ ਵੋਟਾਂ ਪਾ ਕੇ ਜਿੱਤ ਹਾਸਲ ਕਰਵਾਈ ਧੰਨਵਾਦ ਜੀ ਮੈਗੂਜੀ ਕਾ ਖਾਲਸਾ ਰੈਗੂਜੀ ਦੀ ਫਤਹੀ ਮੈਂ ਹਾਕਿਤ ਕੋ ਸ਼ੋਮੀ ਕਾਲੀ ਤਲੋਲ ਉੱਚਾ ਹਾਸਲ ਕਰ ਦਿੱਤੇ ਆਪ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਪਰਦੀਪ कौर ਹਾਂ ਕਿਹੜੀ ਪਾਰਟੀ ਤੋਂ ਕਿਹੜੀ ਜੋਂ ਤੋਂ ਖੜੇ ਹੋਏ ਸੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਚੌਥ ਜੋਂ ਤੋਂ ਹਾਂ ਕਿੰਨੇ ਵੋਟਾਂ ਦੀ ਦਰਜ ਕੀਤੀ ਹੈ 16 ਵੋਟਾਂ ਦੀ 16 ਤੋਂ 910 ਵੋਟਾਂ ਪਈਆਂ ਨੇ ਸ਼੍ਰੋਮਣੀ ਅਕਾਲੀ ਠੀਕ ਹੋ ਗਏ ਵੋਟਰਾਂ ਨੂੰ ਤੁਸੀਂ ਆਪਣੇ ਹਾਂ ਜੀ ਬਹੁਤ ਧੰਨਵਾਦ ਕਰਾਂਗੀ ਸਾਰੇ ਵੋਟਰਾਂ ਦਾ ਬਹੁਤ ਮਾਣ ਦਿੱਤਾ ਹੈ ਮੈਨੂੰ ਤੁਸੀਂ ਪਹਿਲੀ ਵਾਰ ਇਲੈਕਸ਼ਨ ਨੇੜੇ ਹਾਂ ਜੀ ਪਹਿਲੀ ਵਾਰ ਇਲੈਕਸ਼ਨ ਨੇੜੇ ਹਾਂ ਨਾਮ ਕੀ ਆਪਣਾ ਦੱਸੋ ਪ੍ਰਦੀਪ ਕੌਰ ਪਾਲੀ ਚੌਟਾ ਹਾਂ ਵੀਰ ਜੀ ਕੀ ਨਾਮ ਆਪ ਜੀ ਦਾ ਨਰਿੰਦਰ ਸਿੰਘ ਜੀ ਕਿਹੜੀ ਜ਼ੋਨ ਤੋਂ ਕਿਹੜੀ ਪਾਲੀ ਪਿਉਰਾ 7 ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ ਮੇਰੇ ਵੀਰ ਜੀ ਟਵਾਣਾ ਸਾਹਿਬ ਦਾ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਰਗਾ ਕੀਤਾ ਸੀ ਤੁਹਾਡੇ ਮੁਕਾਬਲੇ ਚ ਜੀ ਮੇਰੇ ਸਾਹਬ ਸਿੰਘ ਸੀ ਬੀਜੇਪੀ ਵੱਲੋਂ ਦਰਸ਼ਨ ਸਿੰਘ ਦਰਸ਼ਨ ਸਿੰਘ ਅਕਾਲੀ ਦਲ ਵਾਲਾ ਸੀਗਾ ਜੀ ਜਿੰਨਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ 83 ਵੋਟਾਂ ਨਾਲ ਜਿੱਤ ਬਹੁਤ ਮੋੜ ਨਹੀਂ ਮਿਲੀ 700 ਨਹੀਂ 700 ਨਹੀਂ ਵੋਟਾਂ ਮਿਲੀਆਂ ਕਾਲੀ ਦਲ ਨੂੰ 636 ਕਾਲੀ ਦਲ ਨੂੰ 636 ਜੀ ਬੀਜੇਪੀ ਨੂੰ 303 ਬੀਜੇਪੀ ਨੂੰ 303 ਜੀ 303 303 ਮੈਂ ਸਾਰੇ ਵੋਟਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰੀ ਪਾਰਟੀ ਦਾ ਮੈਂ ਸਾਰੇ ਵਰਕਰਾਂ ਦਾ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜੀ ਜੀ ਦਾ ਮੇਰਾ ਨਾਮ ਰਣਜੋਤ ਸਿੰੰਡਾ ਜੀ ਰਣਜੋਤ ਸਿੰਘ ਜੀ ਤੁਹਾਡੇ ਮਿਸ ਜਿਹੜੇ ਤੇ ਕਿਹੜੇ ਜ਼ੋਨ ਤੋਂ ਸੀ ਤੇ ਕਿਹੜੀ ਪਾਰਟੀ ਤੋਂ ਉਹ ਜਮਾਲਪੁਰ ਜ਼ੋਨ 3 ਤੋਂ ਖੜੇ ਸਨ ਜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਚੋਣ ਲੜੀ ਹੈ ਜੀ ਕਿੰਨੇ ਵੋਟਾਂ ਜਿੱਦਰ ਦੇ 27 ਵੋਟਾਂ ਦੇ ਜਿੱਤ ਹਾਸਲ ਹੋਈ ਹੈ ਜੀ ਵਿਰੋਧੀ ਕੋਣ-ਕੋਣ ਸੀ ਵਿਰੋਧੀ ਨਹੀਂ ਕਹਿ ਸਕਦੇ ਚਲੋ ਸਾਰੇ ਆਪੋ ਆਪਣੀਆਂ ਪਾਰਟੀ ਦੇ ਤਰਫੋਂ ਆਮ ਆਦਮੀ ਪਾਰਟੀ ਕਾਉਂਟਰਡਰਸ ਇਹ ਆਜ਼ਾਦ ਪਾਰਟੀ ਸੀ ਔਰ ਇੱਕ ਜੀਪ ਦੇ ਕੈਂਡੀਡੇਟ ਸਨ ਜੀ ਤੁਹਾਨੂੰ ਟੋਟਲ ਵੋਟ ਕਿੰਨੇ ਬਿਜੇ ਨੇ 136000 ਦੇ ਜਮਾਨੇ 700 ਰੁਪਏ 600 600 ਰੁਪਏ ਜੀ 700 ਰੁਪਏ ਨੇ ਜੇਤੂ ਕਿੰਨੇ ਤੇ ਰਹੇ ਤੁਸੀਂ 27 ਵੋਟਾਂ ਦੇ ਗਰੰਟੀਰ ਸਿੰਘ ਸਰਪੰਚ ਬਠੋਈ ਖੁਰਦੇ ਜੀ ਆਮ ਆਦਮੀ ਪਾਰਟੀ ਤੋਂ ਜੋਂਨ ਕਰਾ ਲਈ ਹੈ ਪੰਜ ਨੰਬਰ ਮੇਰੀ ਨੋ ਖੜੀ ਸੀ ਹਰਪ੍ਰੀਤ ਕੌਰ 828 ਵੋਟਾਂ ਮੈਨੂੰ ਪਈਆਂ ਕੁੱਲ ਸਿਗੀਆਂ ਵੋਟਾਂ 2100 ਜੋ ਹੁੰਦਿਆਂ ਸਾਰੀਆਂ ਅਕਾਲੀ ਕਾਂਗਰਸ ਨੂੰ ਕਿੰਨੇ ਮਿਲੇ ਹਾਂ ਜੀ ਜਿਹੜੇ ਅਕਾਲੀ ਦਲ ਨਾਲ ਟੱਕਰ ਰਹੀ ਹੈ ਆਪਣੀ 502 ਵੋਟਾਂ ਉਹਨਾਂ ਨੂੰ ਪਈਆਂ ਆਪਾਂ ਨੂੰ ਕਾਂਗਰਸ ਨੂੰ 465 ਪਈਆਂ ਨੇ ਆ ਜੀ ਝਾੜੂ ਨੂੰ ਕੁਝ ਦਿਨ 261 ਪਈਆਂ ਨੇ ਕੀ ਕਹੋਗੇ ਤੁਸੀਂ ਜਿਹੜਾ ਤੁਹਾਨੂੰ ਜਿੱਤ ਦਿਨ ਜਿੱਤ ਤੇ ਜਿਆ ਖੁਸ਼ੀ ਹੈ ਜੀ ਬਹੁਤ ਵਧੀਆ ਬਾਕੀ ਸਰਕਾਰ ਦਾ ਧੰਨਵਾਦ ਇਹ ਹੈ ਵੀ ਤੈਨੂੰ ਕੋਈ ਟੱਕਰ ਨਹੀਂ ਕਿਸੇ ਗੱਲ ਦਾ ਬਹੁਤ ਵੱਡੀ ਗੱਲ ਹੈ ਵੀ ਜਿਹੜਾ 27 ਚ ਆ ਕੇ ਅਸੀਂ ਅੱਗੇ ਜਿੱਤ ਪ੍ਰਾਪਤ ਕਰਾਂਗੇ ਐਮਐਲਏ ਦੇ ਟਾਈਮ ਦੀ ਇਹ ਜੇ ਟੱਕਾ ਕਰਦੇ ਤਾਂ ਦਿੱਕਤ ਆਉਂਦੀ ਐ। ਵੋਟ ਪੋਲਕ ਭਾਵੇਂ ਘਟ ਹੋਈ ਐ, 50% ਹੋਈ ਐ। ਪਰ ਬਹੁਤ ਵਧੀਆ। ਧੰਨਵਾਦ ਆ ਚੇਤਨ ਸਿੰਘ ਜੋੜਾ ਮੱਜਰੇ ਜੀ ਐਮਐਲਏ ਸਾਹਿਬ ਦਾ। ਅਸੀਂ ਧੰਨਵਾਦ ਕਰਦੇ ਆ ਕਿ ਬਾਅਦ ਵਿੱਚ ਮੰਤਰੀ ਫੇਰ ਬਣਨਾ, ਅਗਲੀ ਵਾਰੀ ਐਮਐਲਏ ਬਣਨਾ। ਧੰਨਵਾਦ ਜੀ। ਥੈਂਕ ਯੂ। ਰੰਜੀਤ ਸਿੰਘ ਜੀ। ਵਿਜਲਪੁਰਤਾ ਜੀ। ਕਿਹੜੀ ਪਾਰਟੀ? ਆਮ ਆਦਮੀ ਪਾਰਟੀ ਵਾਲਾ। ਕਿੰਨੇ ਵੋਟਾਂ ਜਿੱਤ ਹੋਈ ਐ? 172 ਤੋਂ ਇੰਨੇ ਵੋਟਾਂ ਮੀਨੂੰ 639 ਵੋਟਾਂ ਮੀਆਂ ਜੀ ਕੀ ਕਹੋਗੇ ਅਜੇ ਵੀ ਅਰਜ਼ੀ ਦਿੱਤੀ ਹੈ ਲੋਕਾਂ ਨੂੰ ਵੋਟਰਾਂ ਬਾਰੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ ਵੋਟਰਾਂ ਦਾ ਜਿਨ੍ਹਾਂ ਨੇ ਇੰਨੀ ਵੱਡੀ ਚੇਤਨਾ ਨਾਲ ਜਤਾਇਆ ਜੀ ਬਹੁਤ ਬਹੁਤ ਧੰਨਵਾਦ ਹਾਂ ਜੀ ਪਹਿਲੀ ਵਾਰ ਇਲੈਕਸ਼ਨ ਲੜੇ ਜੀ ਕੀ ਕਹੋਗੇ ਸਰਕਾਰ ਨੇ ਤੁਹਾਨੂੰ ਦਿੱਤੀ ਸਰਕਾਰ ਦਾ ਧੰਨਵਾਦ ਜੀ ਪਾਰਟੀ ਦਾ ਵੀ ਸਰਕਾਰ ਦੇ ਕੰਮਾਂ ਤੇ ਵੀ ਲੋਕਾਂ ਨੇ ਮੋਹਰ ਲਾਈਏ ਵਧੀਆ ਵਿਕਾਸ ਦੇ ਕੰਮ ਕੀਤੇ ਨੇ ਜਿਨ੍ਹਾਂ ਕਰਕੇ ਇਹ ਵੋਟਾਂ ਪਈਆਂ ਨੇ ਪਿੰਡਾਂ 'ਚ ਜੀ ਪੂਰਾ ਨਾਮ ਕੀ ਆ ਜੀ ਅਰਜੀਤ ਸਿੰਘ ਜੀ ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੋਸ਼ਿਕ ਸਮਾਣਾ ਨਿਊਜ਼